ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨੀਟਾ ਸਾਹਿਬ ਜਿਹੜੇ ਜਥੇਦਾਰ ਬਾਦਲਾਂ ਦੇ ਸੀ ਜਾਣ ਕੇ ਹੈਗੇ ਸੀ ਉਹਨਾਂ ਦੀ ਇੱਕ ਪੋਸਟ ਹੁੰਦੀ ਹੈ ਕਹਿੰਦੇ ਬਰਗਾੜੀ ਤੇ ਬਹਿਵਲ ਕਲਾ ਜਿਹੜੀ ਨਿਤਹੀ ਸੰਗਤੇ ਗੋਲੀ ਚਲਵਾਈ ਹੈ ਉਹ ਬੀਜੇਪੀ ਤੇ ਅਕਾਲੀ ਸਰਕਾਰ ਨੇ ਚਲਾਈ ਹੈ ਇਹ ਕਿ ਹੈ ਅੱਛਾ ਇਹ ਤਾਂ ਪੂਰੇ ਪੰਜਾਬ ਦੇ ਲੋਕਾਂ ਨੂੰ ਪਤਾ ਵੀ ਅਕਾਲੀਆਂ ਦੀ ਸਰਕਾਰ ਸੀ ਬੀਜੇਪੀ ਦੇ ਨਾਲ ਗੱਠਜੋੜ ਸੀ ਇਹ ਕਿਹਨੂੰ ਨਹੀਂ ਪਤਾ ਹੁਣ ਜਿਹੜੇ ਸ਼ਬਦ ਮੈਂ ਵਰਤਦਾ ਨਾ ਹਰਾਮਪੁਰ ਉਹ ਮੈਂ ਐਵੇਂ ਥੋੜੀ ਵਰਤਦਾ ਪਰੋਜ ਉਹ ਸ਼ਾਬਾਦ ਨੂੰ ਮੇਨੂੰ ਚੇਤੇ ਕਰਨ ਦੀ ਲੋੜ ਨਹੀਂ ਪੈਂਦੀ ਆਟੋਮੈਟਿਕਲੀ ਆਟੋਮੈਟਿਕਲੀ ਜੇ ਮੈਂ ਭਲਾ ਮਨੁੱਖ ਸਕੈਨ ਦੀ ਕੋਸ਼ਿਸ਼ ਕਰਾਂ ਉਹ ਜੋ ਹਰਾਮਪੁਰ ਹੀ ਨਿਕਲ ਰਟਾਈਆਂ ਨਾਲ ਆ ਗਿਆ ਉਹ ਜਿਹੜੇ ਮੈਂ ਕਹਿੰਦੇ ਸੀ ਕਹਿ ਕੱਲਾ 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 ਤੇ ਉਹ ਕਹਿੰਦਾ ਕਹਿੰਦਾ ਲੱਖ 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 ਕੁੱਤੇ ਨੂੰ ਕਹਿੰਨੇ ਵੀ ਲੱਕ ਲੈ ਤੇ ਹੁਣ ਜੇ ਕੱਲਾ ਕੱਲਾ ਵੀ ਕਹਿੰਨੇ ਤਾਂ ਵੀ ਲੱਖ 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 ਜੇ ਕਿਤੇ ਭਲਾ ਮਨੁੱਖ ਵੀ ਕਹਿੰਨੇ ਫਿਰ ਵੀ ਹਰਾਮਪੁਰ ਹਰਾਮ ਨਿਕਲ ਜਾਂਦਾ ਕੀ ਕਰੇ ਰੱਟਾ ਹੀ ਇਹਨਾਂ ਲੱਗ ਗਿਆ ਰੱਟਾ ਤਾਂ ਲੱਗਿਆ ਵੀ ਇਹਨਾਂ ਦੀਆਂ ਕਰਤੂਤਾਂ ਕਰਕੇ ਵੀ ਜਦੋਂ ਤੂੰ ਅਕਾਲ ਤਖਤ ਦਾ ਜਥੇਦਾਰ ਸੀ ਤੇਰੇ ਸਾਹਮਣੇ ਸੁਖਵੀਰ ਬਾਦਲ ਖੜਾ ਸੀ ਉਹਨੇ ਕੀ ਕਿਹਾ ਕਿ ਮੈਂ ਬਿਆਦਵੀ ਕਰਵਾਈ ਹੈ ਹਾਂ ਜੀ ਪ੍ਰਵਾਨ ਕਰਦੇ ਹਾਂ ਜਿਵੇਂ ਕਾਜੀ ਕਹਿੰਦਾ ਹੁੰਦਾ ਨਾ ਕੁੜੀ ਤੇ ਮੁੰਡੇ ਨੂੰ ਕਬੂਲ ਹੈ ਕਬੂਲ ਹੈ ਕਬੂਲ ਹੈ ਉਹ ਵੀ ਕਹਿ ਗਿਆ ਹਾਂ ਮੈਂ ਕਰਵਾਈ ਹੈ ਤੇ ਜਥੇਦਾਰ ਅਕਾਲ ਤਖਤ ਦੇ ਉੱਪਰ ਖੜਾ ਸੀ ਵੱਡੀ ਕਰਪਾਨ ਫੜੀ ਹੋਈ ਹੱਥ ਵਿੱਚ ਮਾਇਕ ਅਕਾਲ ਤਖਤ ਦੀ ਲੈਟਰਪੈਡ ਫੜੀ ਹੋਈ ਵੀ ਜੇ ਲੱਤਾਂ ਭਾਰ ਝਲਦੀਆਂ ਸੀ ਤਾਂ ਉਸੇ ਵਕਤ ਕਹਿੰਦਾ ਵੀ ਬਾਦਲਾਂ ਨੂੰ ਬਾਦਲਾਂ ਨੂੰ ਪੰਥ ਵਿੱਚੋਂ ਛੇਕਣ ਲੱਗੇ ਹਾਂ ਕਹਿਣਾ ਸੀ ਨਾ ਹੁਣ ਕਿਉਂ ਕਹਿ ਰਹੇ ਨੇ ਹੁਣ ਜਿਹੜੀ ਮਲਾਈ ਮਿਲਦੀ ਸੀ ਰਸ਼ ਮਲਾਈ ਮਿਲਦੀ ਸੀ ਪਨੀਰ ਦੇ ਪਕੌੜੇ ਮਿਲਦੇ ਸੀ ਉਹ ਬੰਦ ਹੋ ਗਿਆ ਲੈ ਨੇ ਬੰਦ ਕਰਦੇ ਪਤਾ ਹੀ ਹੈ ਹੁਣ ਤਾਂ ਬੋਲਦੇ ਅੱਛਾ ਨੀਲੀਆਂ ਪੱਗਾਂ ਵਾਲੇ ਇਹ ਨਾ ਸਮਝ ਲਈ ਮੈਂ ਵੀ ਕਿਤੇ ਬਾਦਲਾਂ ਦੀ ਤਾਰੀਫ ਕਰੀ ਜਾਣਾ ਮਿੱਟੀ ਥੋੜੀ ਵੀ ਨਾਲ ਹੀ ਪਟ ਰਿਹਾ ਮੈਂ ਮੈਂ ਤਾਂ ਕਰਤੂਤਾਂ ਦਰਸ਼ਨ ਲੱਗਾ ਵੀ ਪਹਿਲਾਂ ਕਿਹਨੇ ਢੰਡ ਚੱਕਿਆ ਕਿਹਨੇ ਢੰਡ ਕੱਢਿਆ ਕਿਨੇ ਸਗਨ ਸਕੀਮ ਚਲਾਈ ਕਿਨੇ ਰਿਸ਼ਤੇ ਵਿੱਚ ਕਿਹਨੂੰ ਮਾਸੀ ਬਣਾਇਆ ਕਿਹਨੂੰ ਭੂਆ ਬਣਾਇਆ ਕੌਣ ਫੁੱਫੜ ਸੀ ਕੌਣ ਸਾਲਾ ਸੀ ਇਹ ਤੁਹਾਡੀਆਂ ਕਰਤੂਤਾ ਨੇ ਇਹ ਹੁੰਦਾ ਰਿਹਾ ਉਦੋਂ ਨਹੀਂ ਬੋਲੇ ਹੁਣ ਇਹ ਗੱਲਾਂ ਸੁਣ ਕੇ ਇਹ ਬੋਰ ਹੁੰਦੇ ਹੁੰਦੇ ਮੈਨੂੰ ਫੋਨ ਕਰਨ ਗਿਆਨੀ ਜੀ ਟਾਈਮ ਖਰਾਬ ਕੀਤਾ ਫਾਇਦਾ ਕੋਈ ਨਹੀਂ ਮਤਲਬ ਜੇ ਤੁਹਾਡੇ ਚਾਪਲੂਸੀ ਕਰਦੇ ਫਿਰ ਟਾਈਮ ਲੇਖੇ ਵਿੱਚ ਸੀ ਥੋੜੇ ਛੇਤਰ ਫੇਰ ਰਹੇ ਆ ਹੁਣ ਟਾਈਮ ਖਰਾਬ ਹੁੰਦਾ ਮੈਂ ਤਾਂ ਕੁਛ ਕਿਹਾ ਹੀ ਨਹੀਂ ਮੈਂ ਤਾਂ ਇਹ ਕਿਹਾ ਵੀ ਜਦੋਂ ਤੁਹਾਡੇ ਸਾਹਮਣੇ ਬਾਦਲ ਬਲਟੋਹਾ ਠੀਕ ਹੈ ਜਿੰਨੇ ਵੀ ਦੋਸ਼ੀ ਖੜੇ ਸੀ ਉਦੋਂ ਕਹਿੰਦੇ ਨਾ ਵੀ ਤੁਸੀਂ ਦੋਸ਼ੀ ਹੋ ਤੁਹਾਨੂੰ ਅਕਾਲ ਤੱਕ ਤੋਂ ਸ਼ੇਕ ਕਿਹਾ ਜਾ ਰਿਹਾ ਇਹ ਕਹਿੰਦੇ ਉਦੋਂ ਉਦੋਂ ਕਿਹਾ ਨਹੀਂ ਉਦੋਂ ਆਜ ਸੀ ਵੀ ਜੇ ਹੁਣ ਇਹਨਾਂ ਨੂੰ ਮਾਫ਼ ਕਰ ਦਈਏ ਤਾਂ ਜਿੰਨੇ ਦੇ ਕੋਠੀ ਜਾਵਾਂਗੇ ਪੈਰਾਂ 'ਚ ਬਹਿ ਕੇ ਮਾਫੀ ਮੰਗਾਂਗੇ ਫਿਰ ਸਾਨੂੰ ਇਹ ਮਾਨ ਸਨਮਾਨ ਦੇਣਗੇ ਪਰ ਅਗਲੇ ਨੂੰ ਲੱਗ ਗਿਆ ਪਤਾ ਅਗਲੇ ਨੂੰ ਪਤਾ ਲੱਗ ਗਿਆ ਵੀ ਇਹ ਤਾਂ ਵੱਡੀ ਕੁਰਸੀ ਚਾਹੁੰਦੇ ਆ ਅਗਲੇ ਨੇ ਮੈਂਟਿਕ ਲਾਇਆ ਧਾਮੇ ਨੂੰ ਕਿਤਾ ਹੁਣ ਆ ਜਾ ਇਜੈਕਟਮ ਮੈਂਬਰਨ ਫੋਨ ਕੀਤਾ ਆ ਜੋ ਬਈ ਆ ਗਏ ਮਤਾ ਪਾਉ ਬਈ ਹੁਣ ਗੜਗਾਚ ਨੂੰ ਲੈ ਕੇ ਆਉਣਾ ਬਈ ਇਹਦੀ ਛੁੱਟੀ ਕਰੋ ਤੇ ਹੁਣ ਨੀਡਾ ਸਾਹਿਬ ਤਾਂ ਤੜਪਦੇ ਆ ਸਵਾਦ ਸਵੇਰ ਸੀ ਨਾ ਸਵਾਦ ਫੇਰ ਸੀ ਜੇ ਉਸ ਵਕਤ ਬੋਲਦੇ ਕਹਿੰਦੇ ਅੱਛਾ ਕੱਲ ਨਾ ਮੈਨੂੰ ਇੱਕ ਬੰਦਾ ਮਿਲਿਆ ਉਹਨੇ 15 ਮਿੰਟ ਗੱਲ ਕੀਤੀ ਉਹ ਪਹਿਲਾਂ ਤਾਂ 5 ਮਿੰਟ ਹੱਸੇ ਗਿਆ। ਮੈਂ ਕਿਹਾ ਯਾਰ ਗੱਲ ਕਰੋ ਕੋਈ। ਉਹ ਮੈਨੂੰ ਕਹਿੰਦਾ ਜਦੋਂ ਤੁਸੀਂ ਨਾ ਹਰਾਮ ਖੋਰ ਕਹਿੰਦੇ ਹੋ। ਕਹਿੰਦਾ ਮੈਨੂੰ ਦੋ ਰੋਟੀਆਂ ਘੱਟ ਖਾਣ ਦੀ ਲੋੜ ਪੈਂਦੀ ਹੈ। ਕਹਿੰਦਾ ਢਿੱਡ ਭਰ ਜਾਂਦਾ ਪਹਿਲੀ। ਇਹ ਕਹਿੰਦਾ ਸਵਾਦ ਆ ਜਾਂਦਾ। ਮੈਂ ਕਿਹਾ ਗੱਲ ਕਰੋ ਕੀ ਕਰਨੀ ਹੈ। ਉਹ ਕਹਿੰਦਾ ਗੱਲ ਕੋਈ ਨਹੀਂ। ਜਿੱਦਾਂ ਜੁੱਤੀ ਫੇਰਦੇ ਹਾਂ ਇਦਾਂ ਫੇਰਦੇ ਰਹੋ। ਮਤਲਬ ਪੰਜਾਬ ਦੇ ਵਿੱਚ ਉਹ ਲੋਕ ਵੀ ਹੈਗੇ ਨੇ ਜਿਹੜੇ ਤੁਹਾਡੇ ਜੁੱਤੀ ਕਦੋਂ ਵੀ ਫੇਰ ਸਕਦੇ ਹੁਣੇ ਗੱਲਾਂ ਸੁਣ ਕੇ ਨਾ ਜਿਹੜੇ ਨੀਲੀਆਂ ਪੱਗਾਂ ਵਾਲੇ ਗਨ ਬਲੂ ਚ ਕਰਦੇ ਹੁੰਦੇ ਕਦੇ ਜੱਲਿਓ ਨਾਮ ਹੈ ਨੀਟੇ ਜੱਜਦਾਰ ਦੀ ਸ਼ਿਫਤ ਕੀਤੀ ਹੈ ਨਾ ਕਰਨੀ ਐ ਨਾ ਤੁਹਾਡੀ ਕੀਤੀ ਐ ਨਾ ਕਰਨੀ ਐ ਮੈਂ ਤਾਂ ਤੁਹਾਡੀਆਂ ਜਿਹੜੀਆਂ ਕਰਤੂਤਾਂ ਨੇ ਕੌਮ ਦਾ ਬੇੜਾ ਘਰ ਕਰਨ ਵਾ ਤੇ ਕੀਤੀਆਂ ਨੇ ਉਹ ਦੱਸਣ ਦੀ ਕੋਸ਼ਿਸ਼ ਕੀਤੀ ਹੈ ਤੇ ਜਦੋਂ ਕੋਈ ਚੰਗਾ ਕੰਮ ਕਰੋਗੇ ਉਦੋਂ ਤੁਹਾਡੀ ਸ਼ਿਫਤ ਵੀ ਕਰਾਂਗੇ ਅੱਛਾ ਚਲ ਅੱਜ ਹੀ ਕਰ ਦਿੰਨਾ ਮਾੜੇ ਵੀਡੀਓ ਸੁਣ ਲਿਓ ਵੀਡੀਓ ਸੁਣ ਕੇ ਸਾਰੇ ਜਾਣੇ ਪੈਰਾ ਤੋਂ ਜੁੱਤੀਆਂ ਜੋੜੇ ਲਾ ਕੇ ਅਕਾਲ ਤਖਤ ਦੇ ਦਵਾਰੇ ਫੇਰ ਬਹਿੰਦੋ ਕੱਲੇ ਬਾਦ ਨੂੰ ਲੇਕਿਨ ਸਾਰਾ ਲੰਗ ਲਾਣਾ ਜਾਏ ਇਹ 500 ਬੰਦਾ ਸਾਰਾ ਜੀ ਸ਼੍ਰੋਮਣੀ ਕਮੇਟੀ ਦੇ ਮੈਂਬਰ ਹੋਗੇ ਪ੍ਰਧਾਨ ਜਹੇਦਾਰ ਕੁਝ ਐਮਐਲਏ ਸਗਵੀਰ ਇਹ 500 ਬੰਦਾ ਸਾਰਾ ਟੋਟਲ ਸਾਰੇ ਜਾਣੇ ਬਗਜੋ ਤੇ ਸਾਰੇ ਜਾਣੇ ਜਾ ਕੇ ਉੱਥੇ ਇਹ ਕਿਹੋ ਵੀ ਸਾਨੂੰ ਕੌਮ ਬਖਸ਼ ਦੇ ਅਸੀਂ ਹਰਾਮਖੋਰਾਂ ਅਸੀਂ ਕੌਮ ਦਾ ਬੇੜਾ ਘਰ ਕਰਨ ਵਾਲਿਆਂ ਅਸੀਂ ਪੰਜਾਬ ਨੂੰ ਨਸ਼ਿਆਂ ਦੇ ਨਾਲ ਬਰਬਾਦ ਕੀਤਾ ਅਸੀਂ ਵਿਆਹ ਵੀ ਕਰਵਾਈਏ ਇਹ ਜਾ ਕੇ ਉੱਥੇ ਕਬੂਲ ਕਰ ਲਿਓ ਜਦੋਂ ਇਹ ਕਬੂਲ ਕਰ ਲਿਆ ਤੁਹਾਡੀ ਵੀਡੀਓ ਆ ਗਈ ਉਦੋਂ ਬਾਅਦ ਮੈਂ ਤੁਹਾਡੀ ਸ਼ਿਫਟ ਕਰਿਆ ਕੋ ਮੈਂ ਫਿਰ ਲੋਕਾਂ ਨੂੰ ਕਹਾਂ ਕਰੂੰ ਵੀ ਨਹੀਂ ਯਾਰ ਸੁਖਵੀਰ ਤਾਂ ਚੰਗਾ ਬੰਦਾ ਹੈ ਇਹ ਨਰੇਣੂ ਮਹੰਤ ਨੇ ਤਾਂ ਚੰਗੇ ਬੰਦੇ ਆ ਉਹਨੇ ਸਰਕਾਰ ਬੰਦਿਓ ਫਿਰ ਮੈਂ ਖੁਦ ਕਹਾਂ ਕਰੂੰ ਪਰ ਹੁਣ ਨਹੀਂ ਉਹ ਤੁਹਾਡੇ ਵਿੱਚ ਇੱਕ ਵੀ ਗੁਣ ਨਹੀਂ ਨਾ ਕੌਮ ਦੇ ਏਜੰਡੇ ਦੀ ਗੱਲ ਕਰਨ ਦਾ ਤੁਹਾਡੇ ਕੋਲ ਅਧਿਕਾਰ ਹੈ ਨਾ ਪੰਜਾਬ ਦੀ ਰਾਜਨੀਤੀ ਕਰਨ ਦਾ ਤੁਹਾਡੇ ਕੋਲ ਅਧਿਕਾਰ ਹੈ ਤੁਹਾਡੇ ਕੋਲ ਇੱਕ ਵੀ ਅਧਿਕਾਰ ਹੈ ਵੀ ਤੋੜੇ ਦੀ ਜੁੱਤੀ ਹੋਵੇ ਜੇ ਜਿੱਥੇ ਪੈਂਦੀ ਹੈ ਤੁਹਾਡੇ ਪੈਣ ਦੀ ਸੌ ਮਾਰ ਕੇ ਤੁਹਾਡੇ ਨਾ ਇੱਕ ਗਿਣੇ ਫਿਰ ਪੰਜਾਬ ਦੇ ਲੋਕਾਂ ਨੂੰ ਥੋੜਾ ਬਹੁਤਾ ਸਕੂਨ ਮਿਲੂ ਤੇ ਨਹੀਂ ਤੁਹਾਡੇ ਵਰਗਾ ਹਰਾਮਖੋਰ ਪੂਰੀ ਦੁਨੀਆ ਤੇ ਕੋਈ ਨਹੀਂ ਐਨੇ ਬਸ਼ਰਮ ਬੰਦੇ ਤੁਸੀਂ ਯਾਰ ਮਾੜੀ ਮੁਟ ਤਾਂ ਸ਼ਾਨ ਵਿੱਚ ਸ਼ਰਮ ਮੰਨ ਲਓ ਤੁਸੀਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ